ਧੰਮਾ ਪਹਿਲਵਾਨ ਮਲਕਪੁਰ, ਮਹਿਜਾਨ ਪਹਿਲਵਾਨ ਬਰੌਲੀ, ਸਾਹਮਣੇ ਪਹਿਲਵਾਨ ਆਲਮਗੀਰ ਕਾਲੂ।
ਜੇ ਕੋਈ ਇਹਨਾਂ ਦੀ ਉਮਰ ਦਾ ਇਹਨਾਂ ਦੇ ਬਰਾਬਰ ਬੋਰੀ ਚੱਕੇ, ਇਹਨਾਂ ਵੱਲੋਂ ਦੋ ਹਜ਼ਾਰ ਰੁਪਇਆ ਇਨਾਮ ਹੈ। ਮੋਹਨ ਸਿੰਘ ਜੀ ਸਿਹਾਲੇ ਵਾਲੇ ਆਪਣੀ ਪਿੰਡ ਦੇ ਉੱਪਰ ਦੋ ਢਾਈ ਕੁਇੰਟਲ ਕਹਿੰਦੇ ਵਜਨ ਜਿਹੜਾ ਚੱਕ ਕੇ ਦਿਖਾਵਾਂਗੇ। ਉਧਰ ਯੁਵਰਾਜ ਬੰਬ, ਬਹੁਤ ਬਹੁਤ ਧੰਨਵਾਦ ਵੱਡੇ ਵੀਰ ਦਾ ਕਰਦੇ ਆ।
ਵਾਹ ਜੀ ਵਾਹ। ਉਧਰ ਸਾਡੇ ਬਾਈ ਕਮਲਜੀਤ ਸਿੰਘ ਜੀ ਭੱਠਾ ਮੁਨਸ਼ੀ ਸਾਡੇ ਤੀਰ ਸਿੰਘ ਠੇਕੇਦਾਰ ਸਾਹਿਬ ਦੇ ਨਾਲ ਰਲ ਮਿਲ ਕੇ ਇਹ ਕਾਰੋਬਾਰ ਚਲਾ ਰਹੇ ਨੇ, ਕੁਸ਼ਤੀ ਦੰਗਲ ਕਰਵਾ ਰਹੇ ਨੇ, ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਦੇ ਨੇ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਹਿਲ ਆਲਮਗੀਰ ਤੇ ਕਾਲੂ ਮਲਕਪੁਰ ਬਈ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਰੱਖਣ। ਸਹਿਲ ਆਲਮਗੀਰ ਤੇ ਕਾਲੂ ਮਲਕਪੁਰ, ਧੰਮਾ ਮਲਕਪੁਰ, ਮੈਜਾਨ ਬਰੌਲੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪਣੇ ਸਮੇਂ ਦੇ ਚੋਟੀ ਦੇ ਮੱਲ ਰਹੇ ਨੇ। ਜਗਦੇਵ ਸਿੰਘ ਜੀ ਪਹਿਲਵਾਨ ਢਿੱਲਵਾਂ ਵਾਲੇ, ਉਹ ਵੀ ਆਪਣਾ ਅਖਾੜਾ ਲੈ ਕੇ ਪਹੁੰਚੇ ਹੋਏ ਨੇ। ਮੋਹਨ ਸਿੰਘ ਜੀ ਕਰ ਲਓ ਤਿਆਰੀ, ਫਿਰ ਢਾਈ ਕੁਇੰਟਲ ਦੀ ਬੋਰੀ ਆਪਣੀ ਪਿੱਠ ਤੇ ਚੱਕ ਕੇ ਦਿਖਾਉਣਗੇ ਮੋਹਨ ਸਿੰਘ ਜੀ ਸਿਹਾਲੇ ਵਾਲੇ।
ਵਾਹ ਜੀ ਵਾਹ। ਕਹਿੰਦਾ ਛਿੰਝ ਦੀ ਤਿਆਰੀ ਹੋਈ, ਢੋਲ ਵੱਜਦੇ, ਪਾ ਕੇ ਲੰਗੋਟੇ ਆਉਂਦੇ ਸ਼ੇਰ ਗੱਜਦੇ, ਲਿਸ਼ਕਦੇ ਨੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਨੇ ਛਾਲਾਂ ਨਾਲੇ ਡੰਡ ਪੇਲ ਦੇ, ਕਿਸੇ ਨੂੰ ਨੈਣਾ ਪਹਿਲੇ ਹੱਲੇ ਢਾਹ ਗਿਆ, ਓਏ ਮਾਰਦਾ ਦਮਾਮੇ ਜੱਟ ਮੇਲੇ ਆ ਗਏ ਐ, ਮਾਰਦਾ ਦਮਾਮੇ ਜੱਟ ਮੇਲੇ ਆ ਗਏ ਐ।
ਧੰਮਾ ਮਲਕਪੁਰ ਤੇ ਮਹਿਜਾਨ ਬਰੌਲੀ ਬਈ ਹੱਥ ਖੜਾ ਕਰੋ ਪਹਿਲਵਾਨ। ਧੰਮਾ ਮਲਕਪੁਰ ਕਿੱਧਰਲੇ ਪਾਸੇ ਆ ਬਈ? ਪਰਚੀ ਲੈ ਜਾ ਕਰੋ ਆਪਣੀ।
ਹਾਂ
ਸਹਿਲ ਆਲਮਗੀਰ ਤੇ ਕਾਲੂ ਮਲਕਪੁਰ ਬਈ।
ਹਾਂ, ਬੋਲੀ ਜੋ ਬੋਲੀ ਵੀ। ਉਧਰ ਦਰਸ਼ਨ ਸਿੰਘ ਜੀ ਬੌਂਦਲੀ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਹਰ ਸਾਲ ਸੇਵਾ ਨਿਭਾਉਂਦੇ ਨੇ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਹਿਲ ਆਲਮਗੀਰ ਤੇ ਕਾਲੂ ਮਲਕਪੁਰ ਆਓ ਬਈ ਪਹਿਲਵਾਨ, ਪਰਚੀ ਲੈ ਜਾ ਕਰੋ ਆਪਣੀ। ਸਹਿਲ ਮਲਕਪੁਰ ਤੇ ਕਾਲੂ ਮਲਕਪੁਰ, ਸਿੱਖਾਂ ਦਾ ਪਰਿਵਾਰ, ਸਿੱਖਾਂ ਦੇ ਲਾਣੇ ਦਾ ਅੱਜ ਦੇ ਮਹਾਨ ਕੁਸ਼ਤੀ ਦੰਗਲ ਨੂੰ ਕਰਵਾਉਣ ਲਈ ਇੱਕ ਲੱਖ ਇਕਹੱਤਰ ਹਜ਼ਾਰ ਰੁਪਏ ਦਾ ਯੋਗਦਾਨ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਦਰਜੀਤ ਬੰਬ ਬਹੁਤ ਪਿਆਰਾ ਵੀਰ ਹੈ, ਵੱਡੀ ਜ਼ਿੰਮੇਵਾਰੀ ਚੱਕੀ ਫਿਰਦਾ ਇਸ ਮਹਾਨ ਕੁਸ਼ਤੀ ਦੰਗਲ ਦੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਹਿਲ ਆਲਮਗੀਰ ਤੇ ਕਾਲੂ ਮਲਕਪੁਰ ਬਈ, ਸਹਿਲ ਆਲਮਗੀਰ ਤੇ ਕਾਲੂ ਮਲਕਪੁਰ।
ਹਾਂ, ਫੌਜੀ ਸਿੰਘ ਜੀ ਨਾਗਰਾ ਜੇਸੀਬੀ ਵਾਲੇ ਫੌਜੀ।
ਵੀ ਬਣਾਉਣ ਲੱਗਣੀਆਂ ਨੇ। ਆਓ ਪਹਿਲਵਾਨ ਵੀਰਾਂ ਨੂੰ ਬੇਨਤੀ ਆ, ਬਾਅਦ ਦਾ ਬਾਅਦ ਦੇ ਵਿੱਚ ਨਾ ਕਿਹੋ ਕਿ ਸਾਡੀ ਕੁਸ਼ਤੀ ਨਹੀਂ ਹੋਈ।
ਇੱਕ ਮਿੰਟ ਵੀ ਬਈ, ਇੱਕ ਪਹਿਲਵਾਨ ਵੀ ਨੋਟ ਕਰੋ, ਇੱਧਰ ਪਾਣੀ ਵਾਲੀ ਟੈਂਕੀ ਖੜੀ ਹੈ, ਕਿਸੇ ਵੀ ਪਹਿਲਵਾਨ ਨੇ ਤੇ ਇਸ਼ਨਾਨ ਨਹੀਂ ਕਰਨਾ, ਇਹ ਸਿਰਫ ਪਾਣੀ ਪੀਣ ਦੇ ਲਈ ਅਸੀਂ ਲੈ ਕੇ ਆਏ ਹਾਂ। ਉਧਰ ਮੋਟਰ ਹੈ ਜਿਹੜੀ, ਉਧਰ ਸੱਜਾ ਉਧਰ ਦੇਖੋ, ਉਧਰ ਬਾਬੇ ਦੇ ਦਰਬਾਰ ਕੰਨੀ ਮੋਟਰ ਲੱਗੀ ਹੈ, ਉੱਥੇ ਟੂਟੀਆਂ ਲੱਗੀਆਂ ਨੇ, ਸਾਰੇ ਪਹਿਲਵਾਨਾਂ ਨੇ ਉੱਥੇ ਜਾ ਕੇ ਇਸ਼ਨਾਨ ਕਰਨਾ ਹੈ। ਜੀਤੇ ਦੀ ਮੋਟਰ ਤੇ, ਬਾਈ ਜੀਤਾ ਸਿੰਘ ਦੀ ਮੋਟਰ ਉਹਨਾਂ ਦੀ, ਉੱਥੇ ਜਾ ਕੇ ਤੁਸੀਂ ਇਸ਼ਨਾਨ ਕਰਨਾ ਹੈ। ਪਰ ਇੱਧਰ ਕਿਸੇ ਵੀ ਪਹਿਲਵਾਨ ਨੇ ਜੋ ਸਾਡੀ ਟੈਂਕੀ ਖੜੀ ਆ ਪਾਣੀ ਵਾਲੀ, ਉੱਥੇ ਇਸ਼ਨਾਨ ਨਹੀਂ ਕਰਨਾ। ਪਹਿਲਵਾਨ ਨੋਟ ਕਰੋ ਜੀ। ਵਾਹ ਜੀ ਵਾਹ। ਉਧਰ ਬਾਈ ਕਮਲਜੀਤ ਸਿੰਘ ਜੀ ਪੱਠਾ ਮੁਨਸ਼ੀ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਸਰਦਾਰ ਬਲਵਿੰਦਰ ਸਿੰਘ ਜੀ ਨਾਗਰਾ ਜੇਸੀਬੀ ਵਾਲੇ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ।
ਨੀਰਜ ਜਟਾਣਾ ਤੇ ਜੰਨਤ ਤੂਫਾਨ ਰਾਈਏਵਾਲ, ਇਹ ਪਹਿਲਵਾਨ ਆਪਣੀ ਯਾਦਾਂ ਨੂੰ ਅਸੀਂ ਤਾਜ਼ਾ ਕਰਦੇ ਹਾਂ, ਯਾਦ ਕਰਦੇ ਹਾਂ ਅੱਜ ਬੰਬ ਦੇ ਮਹਾਨ ਕੁਸ਼ਤੀ ਦੰਗਲ ਦੇ ਉੱਤੇ। ਬਹੁਤ ਬਹੁਤ ਧੰਨਵਾਦ ਜੱਗੀ ਵੀਰ ਤੁਹਾਡਾ, ਅਸੀਂ ਇੱਥੇ ਪਹੁੰਚਣ ਤੇ ਕਰਦੇ ਹਾਂ। ਨੀਰਜ ਜਟਾਣਾ ਤੇ ਜੰਨਤ ਤੂਫਾਨ ਰਾਈਏਵਾਲ, ਭਿੰਦਾ ਬਠਿੰਡਾ ਤੇ ਜਹਾਜ਼ ਜਗਰਾਵਾਂ, ਇਹ ਪਹਿਲਵਾਨ ਵੀ ਆਪਣੇ ਆਪ ਨੂੰ ਗਰਮਾ ਕੇ ਰੱਖਣਗੇ।
ਵਾਹ ਜੀ ਵਾਹ। ਆਰਡਰ ਡਾਕਟਰ ਰਤਨ ਸਿੰਘ ਜੀ ਨਾਗਰਾ, ਫਤਿਹ ਸਾਂਝੀ ਕਰਦੇ ਜੀ, ਬੜਾ ਸਤਿਕਾਰ ਹੈ। ਡਾਕਟਰ ਰਤਨ ਸਿੰਘ ਜੀ ਨਾਗਰੇ ਵਾਲੇ ਹਰ ਸਾਲ, ਕਿਉਂਕਿ ਮੇਰੇ ਕੋਲ ਪੰਦਰਾਂ ਕੁ ਸਾਲ ਤਾਂ ਮੈਨੂੰ ਵੀ ਇੱਥੇ ਸੇਵਾ ਕਰਦੇ ਨੂੰ ਹੋ ਗਏ ਨੇ, ਪੰਦਰਾਂ ਸਾਲ ਤੋਂ ਇਸ ਕੁਸ਼ਤੀ ਦੰਗਲ ਦੇ ਵਿੱਚ ਸੇਵਾ ਕਰਦੇ ਨੇ, ਹਾਜ਼ਰੀ ਲਵਾਉਂਦੇ ਨੇ ਡਾਕਟਰ ਰਤਨ ਸਿੰਘ ਜੀ ਨਾਗਰੇ ਵਾਲੇ। ਉਹ ਵੀ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚ ਚੁੱਕੇ ਨੇ, ਬੜਾ ਪਿਆਰ ਬਖਸ਼ਦੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਰਣਜੀਤ ਸਿੰਘ ਜੀ ਰਾਣਾ, ਉਹ ਵੀ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰ ਰਹੇ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਨੀਰਜ ਜਟਾਣਾ ਤੇ ਜੰਨਤ ਤੂਫਾਨ ਰਾਈਏਵਾਲ, ਭਿੰਦਾ ਬਠਿੰਡਾ ਤੇ ਜਹਾਜ਼ ਜਗਰਾਵਾਂ। ਗਿੱਦੜੀ ਦਿੰਦੀ ਹੈ ਜਨਮ ਗਿੱਦੜਾਂ ਨੂੰ, ਕਰ ਸਕਦੀ ਸ਼ੇਰਨੀ ਸ਼ੇਰ ਪੈਦਾ, ਜੇਕਰ ਵਿੱਚ ਜ਼ਮੀਨ ਦੇ ਗਿੱਲ ਹੋਵੇ ਫਸਲ ਹੁੰਦੀ ਆ ਫੇਰ ਪੈਦਾ। ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚਾੜੇ, ਮੱਸਿਆ ਕਰਦੀ ਆ ਘੋਲ ਖਮੇਰ ਪੈਦਾ। ਕੀਤੀ ਤਪੱਸਿਆ ਹੋਵੇ ਜਿਨ੍ਹਾਂ ਮਾਪਿਆਂ ਨੇ, ਪੁੱਤ ਉਹਨਾਂ ਦੇ ਘਰ ਹੁੰਦੇ ਨੇ ਪਲੇਰ ਪੈਦਾ, ਪੁੱਤ ਉਹਨਾਂ ਦੇ ਘਰ ਹੁੰਦੇ ਨੇ ਪਲੇਰ ਪੈਦਾ। ਆਓ ਬਈ ਨੀਰਜ ਜਟਾਣਾ ਤੇ ਜੰਨਤ ਤੂਫਾਨ ਰਾਈਏਵਾਲ, ਫਿਰ ਭਿੰਦਾ ਬਠਿੰਡਾ ਤੇ ਜਹਾਜ਼ ਜਗਰਾਵਾਂ, ਇਹ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਸਾਡੇ ਤੀਰਥ ਸਿੰਘ ਜੀ ਸਰਪੰਚ ਦੀ, ਉਧਰ ਕਮਲਦੀਪ ਸਿੰਘ ਜੀ ਜੋੜਾ ਸਾਡੇ ਪੱਠਾ ਮੁਨਸੀ, ਇਸ ਮਹਾਨ ਕੁਸ਼ਤੀ ਦੰਗਲ ਲਈ ਬਹੁਤ ਵੱਡਾ ਯੋਗਦਾਨ ਹੈ।
ਆਦਰ ਸਰਦਾਰ ਬਚਨ ਸਿੰਘ ਜੀ ਮਾਨਕੀ ਵਾਲੇ, ਆ ਗੋਪੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੇ ਪਿਤਾ ਜੀ, ਮੇਰੇ ਸਤਿਕਾਰਯੋਗ ਸਰਦਾਰ ਸ਼ਮਸ਼ੇਰ ਸਿੰਘ ਜੀ ਪੋਲਾ ਲੰਬੜਦਾਰ ਮਾਨਕੀ, ਆ ਜਾਓ ਇੱਧਰ ਦੀ, ਆ ਜਾਓ ਜੀ, ਇੱਧਰ ਨੂੰ ਆ ਜਾਓ ਜੀ।
ਸਰਦਾਰ ਸ਼ਮਸ਼ੇਰ ਸਿੰਘ ਜੀ ਪੋਲਾ ਲੰਬੜਦਾਰ ਮਾਨਕੀ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਭਿੰਦਾ ਪਹਿਲਵਾਨ ਬਠਿੰਡਾ, ਜਹਾਜ਼ ਪਹਿਲਵਾਨ ਜਗਰਾਵਾਂ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਉਸ ਤੋਂ ਅਗਲੀ ਕੁਸ਼ਤੀ ਅਸਲਮ ਪਹਿਲਵਾਨ ਆਲਮਗੀਰ, ਤਰਨ ਪਹਿਲਵਾਨ ਅਜਨੌਦਾ, ਇਹ ਪਹਿਲਵਾਨ ਵੀ ਤਿਆਰ ਰਹੋ। ਕਮਲ ਪਹਿਲਵਾਨ ਬਰਨਾਲਾ, ਜਸਵਿੰਦਰ ਪਹਿਲਵਾਨ ਖਮਾਣੋ, ਇਹ ਪਹਿਲਵਾਨ ਵੀ ਤਿਆਰ ਰਹੋ। ਬਾਈ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਜਿੱਤ ਪ੍ਰਾਪਤ ਕਰਦਾ ਹੈ ਜਿੱਤ।
ਕਹਿੰਦਾ ਉਸ
ਬੋਲ ਬੋਲ ਬੋਲੋ।
ਕਹਿੰਦਾ ਉਸ ਮੱਲ ਦੀ ਪਿੜ 'ਚ ਹੋਵੇ ਬਰਕਤ, ਜਿਹੜਾ ਮਿਹਨਤ ਤੇ ਜੋਰਾਂ ਵਿੱਚ ਲੀਨ ਹੋਵੇ, ਉਹੀ ਦਾ ਮੈਦਾਨ ਵਿੱਚ ਮਾਰ ਸਕਦਾ। ਆਪਣੀ ਕਲਾ ਤੇ ਜਿਹਨੂੰ ਯਕੀਨ ਹੋਵੇ, ਆਪਣੀ ਕਲਾ ਤੇ ਜਿਹਨੂੰ ਯਕੀਨ ਹੋਵੇ।
ਆਦਰ ਜਸਪਾਲ ਹੰਸ, ਇੱਕ ਵਾਰ ਸਰਪੰਚ ਸਾਹਿਬ ਤੋਂ ਅੱਗੇ ਲੈ ਲਾ ਵੀ। ਕੀਰਤੀ ਸਿੰਘ ਜੀ, ਇਹ ਦੋ ਕੁ ਚੁਟਕਲੇ ਸੁਣਾਓ ਜਸਪਾਲ ਹੰਸ, ਇਹਨੂੰ ਦੇ ਦਈਏ ਸਮਾਂ ਜੀ। ਠੀਕ ਹੈ ਜੀ, ਆ ਜਾ ਵੀ ਜਸਪਾਲ ਹੰਸ, ਉਹ ਮੁੰਡੇ ਕੋਲੋਂ ਮੈਕ ਲੈ ਕੇ।
ਪਹਿਲਾਂ ਉਸਤਾਦ ਜੀ ਨੇ ਦੱਸਿਆ ਵੀ ਬਚਨ ਸਿੰਘ ਜੀ ਮਾਨਕੀ ਵਾਲੇ ਪਹੁੰਚੇ ਨੇ, ਜਿਨ੍ਹਾਂ ਦਾ ਪੁੱਤਰ ਗੋਪੀ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਆਪਾਂ ਕੈਨੇਡਾ ਦੇ ਆਹ ਸੀਜ਼ਨ ਦਾ ਕਹਿੰਦੇ ਬੈਸਟ ਜਾਫੀ ਬਣਿਆ। ਬਹੁਤ ਮਾਣ ਵਾਲੀ ਗੱਲ ਹੈ ਇਸ ਇਲਾਕੇ ਲਈ। ਸਰਦਾਰ ਬਚਨ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਮੈਂ ਆਪਣੇ ਵੱਲੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਮੋਸਟ welcome ਜੀ ਨੂੰ ਆਖਿਆ ਜਾ ਰਿਹਾ, ਜਿਨ੍ਹਾਂ ਦਾ ਪੁੱਤਰ ਰਹਿਣਾ ਵਿੱਚ ਕੈਨੇਡਾ ਦੇ ਪੱਕੇ ਤੌਰ ਦੇ ਉੱਤੇ। ਗੋਪੀ ਮਾਨਕੀ ਦੇ ਫਾਦਰ ਸਾਹਿਬ ਨੇ ਜਸਪਾਲ ਹੰਸ, ਜਿਹੜਾ ਦੋ ਸੌ ਨੱਬੇ ਕਲਾਕਾਰਾਂ ਦੀਆਂ ਆਵਾਜ਼ਾਂ ਕੱਢਦਾ। ਲੈ ਵੀ ਜਸਪਾਲ, ਸਮਾਂ ਹਿਸਾਬ ਦੇ ਨਾਲ ਆ ਤੇਰੇ ਕੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਲਾ ਪੰਜਾਬ ਤੇ ਰੰਗਲੀ ਮੇਰੀ ਸਰਦਾਰੀਆਂ ਨੇ। ਇਹ ਪੰਜਾਬ ਦੀ ਧਰਤੀ ਆ, ਪੰਜਾਬੀ ਖੇਡ ਮੇਲਾ, ਕੁਸ਼ਤੀਆਂ, ਜ਼ੋਰ ਜਮਾਉਣਾ ਤੇ ਖੇਡਾਂ ਵਿੱਚ ਫਸਟ ਆਉਣਾ। ਇੱਕ ਵਾਰ ਤਾੜੀ ਮਾਰ ਦਿਓ ਪੰਜਾਬ ਲਈ। ਪੰਜਾਬ ਇੱਕ ਸਾਡਾ ਰੰਗਲਾ ਪੰਜਾਬ ਆ, ਜਿੱਥੇ ਛਿੰਝਾਂ ਦੇ ਬੋਰੀਆਂ ਵੀ ਚੱਕੀ ਜਾਂਦੀਆਂ ਨੇ, ਤਵੀਆਂ ਵੀ ਚੱਕੀ ਜਾਂਦੀਆਂ ਨੇ, ਹਲ ਵੀ ਚੱਕੀ ਜਾਂਦੇ ਨੇ। ਪਰ ਮੈਂ ਤੁਹਾਡੇ ਇਲਾਕੇ ਦਾ ਇੱਕ ਛੋਟਾ ਜਿਹਾ ਕਮੇਡੀ ਕਲਾਕਾਰ ਆ, ਵੱਖ-ਵੱਖ ਆਵਾਜ਼ਾਂ ਕਰਦਾ। ਸਾਡੇ ਲੰਬੜਦਾਰ ਮਾਨਕੀ ਤੋਂ ਪੋਲਾ ਭਾਜੀ ਆਏ ਨੇ, ਉਹਨਾਂ ਦੇ ਵੀ ਧੰਨਵਾਦ ਕਰਦੇ ਆ। ਲਓ, ਪਹਿਲੀ ਆਵਾਜ਼ ਕੱਢੂੰਗਾ, ਜਾਮਾ ਮੋਟਰਸਾਈਕਲ ਕਿਵੇਂ ਸਟਾਰਟ ਹੁੰਦਾ? ਲਓ ਜੀ, ਬੁਲਟ ਮੋਟਰਸਾਈਕਲ ਦੀ ਆਵਾਜ਼, ਬੁਲਟ ਮੋਟਰਸਾਈਕਲ ਸਟਾਰਟ ਕਿੱਦਾਂ ਦਾ?
ਲਓ ਵੀ ਦੋਸਤੋ, ਇਹ ਤਾਂ ਛੋਟੀ ਛੋਟੀਆਂ ਆਵਾਜ਼ਾਂ ਹੋ ਗਈਆਂ। ਜਿਸ ਆਵਾਜ਼ ਤੋਂ ਸਤਿ ਸ੍ਰੀ ਅਕਾਲ ਸਾਰੇ ਭਲਵਾਨਾਂ ਨੂੰ, ਜਿੰਨੇ ਵੀ ਭਲਵਾਨ ਆਏ ਨੇ ਅੱਜ ਬੰਬਾ ਪਿੰਡ ਵਿੱਚ। ਬੰਬਾ ਪਿੰਡ ਇੱਕ ਲੁਧਿਆਣੇ ਦੀ ਬੁੱਕਲ ਦੇ ਵਿੱਚ ਵਸਦਾ ਇੱਕ ਬਹੁਤ ਸੋਹਣਾ ਜਿਹਾ ਨਗਰ ਆ, ਗੁਰੂਆਂ ਪੀਰਾਂ ਦਾ ਨਗਰ ਆ, ਪੈਗੰਬਰਾਂ ਦਾ ਨਗਰ ਆ। ਬੰਬਾ ਪਿੰਡ ਦਾ ਮੇਲਾ ਬੜਾ ਮਸ਼ਹੂਰ ਆ, ਜਿਵੇਂ ਸਪਾਰ ਦਾ ਮੇਲਾ ਮਸ਼ਹੂਰ ਹੁੰਦਾ, ਇਹ ਵੀ ਮੇਲਾ ਇੱਕ ਬੰਬਾ ਪਿੰਡ ਦਾ। ਸਰਪੰਚ ਸਾਹਿਬ ਦੇਖਣ ਵਾਲਾ। ਲਓ ਮੈਂ ਥੋੜੀ ਜਿਹੀ ਆਵਾਜ਼ ਕੱਢੂੰਗਾ। ਜੋਗਰਾਜ ਪੰਜਾਬੀ ਫਿਲਮਾਂ ਚ ਕਿਵੇਂ ਬੋਲਦਾ ਜੀ, ਗੱਗੂ ਗਿੱਲ ਕਿਵੇਂ ਬੋਲਦਾ ਜੀ, ਜੋਗਰਾਜ ਕੀ ਕਰਾ। ਓਏ ਜਾ ਚਲੇ ਜਾ ਸੋਹਣਿਆ, ਓਏ ਜੇ ਸਾਡਾ ਹੱਥ ਤੇਰੇ ਤੇ ਚੁੱਕਿਆ ਗਿਆ ਤੇ ਤੇਰੀਆਂ ਨਸਲਾਂ ਸੁਆਹ ਹੋ ਜਾਣੀਆਂ। ਮੈਂ ਸਾਡੇ ਉਸਤਾਦ ਜੀ ਇਹ ਕਹੂੰਗਾ ਵੀ ਇੱਕ ਸਾਡੇ ਵਰਲਡ ਦੇ ਨਾਜਰ ਕੋਚ ਸਾਹਿਬ ਸਾਡੇ ਉਸਤਾਦ ਨੇ, ਅਸੀਂ ਤਾਂ ਇੱਕ ਰੋੜਾ ਬਣ ਜੀਦਾ ਵਿੱਚ ਤੇ ਇਹਨਾਂ ਦੇ ਪੂਰਿਆਂ ਤੇ ਚੱਲਦੇ ਆ। ਸਰਪੰਚ ਸਾਹਿਬ, ਸਾਰੇ ਨਗਰ ਦਾ ਧੰਨਵਾਦ ਕਰਦਾ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਇੱਕ ਗਰੀਬ ਨੂੰ ਆਸ ਹੁੰਦੀ ਆ, ਭਾਈ ਮੇਰਾ ਵੀ ਨੂਨ ਮਿਰਚ ਬਣੇ, ਮੇਰਾ ਵੀ ਮਸਾਲਾ ਬਣੇ। ਤੇ ਤੇ ਨਾਜਰ ਸਿੰਘ ਸਾਡੇ ਨਾਭੇ ਦੀ ਧਰਤੀ ਦੇ ਉਹ ਫਨਕਾਰ, ਉਹ ਸਾਡੇ ਆਵਾਜ਼, ਸਾਡੇ ਰੁੜਕੀ ਹੈਪੀ ਰੁੜਕੀ ਵੀ ਪਹੁੰਚਿਆ ਹੋਇਆ, ਸਾਡਾ ਵੱਡਾ ਭਰਾ, ਟੂਰਨਾਮੈਂਟਾਂ ਦੀ ਸ਼ਾਨ। ਤੇ ਲਾਓ ਵੱਡਾ ਭਰਾ ਰੁੜਕੀ ਹੈਪੀ ਜੀ ਦੱਸਣਗੇ ਅਗਲੇ ਕਾਰਵਾਈ।
ਬਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਦਵਿੰਦਰ ਸਿੰਘ ਜੀ ਮਨੀਸ਼ ਖੰਨਾ, ਜੋ ਕਿ ਬਾਈ ਕੁਲਵਿੰਦਰ ਸਿੰਘ ਪੱਪੀ ਦੇ ਭਰਾ ਨੇ। ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ ਦੋ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਡਾਕਟਰ ਰਤਨ ਸਿੰਘ ਜੀ ਨਾਗਰੇ ਵਾਲੇ ਅਖਾੜੇ ਪਾਸੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਜਸਪਾਲ ਹੰਸ ਹੁਣ ਸੰਗਤਾਂ ਦੇ ਕੋਲ ਦੀ ਗੇੜਾ ਲਾਊ।
ਹੈਲੋ।
ਇੱਕ ਮੈਂ ਸੰਗਤਾਂ ਦੀ ਜਾਣਕਾਰੀ ਲਈ ਦੱਸਦਾ ਵੀ ਇਹਦੀ ਜਿਹੜੀ ਧਰਮ ਪਤਨੀ ਆ, ਉਹ ਛੱਡ ਕੇ ਇਹਨੂੰ ਭੱਜ ਗਈ ਵਿਚਾਰੇ ਨੂੰ। ਜ਼ਰੂਰ ਤਰਸ ਕਰ।
ਅਸਲਮ ਆਲਮਗੀਰ ਤੇ ਤਰਨ ਅਜਨੌਰ ਬਈ, ਜਿਹੜੇ ਭਲਵਾਨ ਬਾਹਰ ਖੜੇ ਨੇ ਉਹ ਅਖਾੜਾ ਪਾਤਸ਼ਾਹ ਦੇ ਵਿੱਚ ਆ ਜਾਣ। ਪੰਜ ਮਿੰਟ ਨੇ ਜੱਗਾ ਭਲਵਾਨ ਜੀ ਫਲਾਈ ਸਾਹਿਬ ਵਾਲੇ। ਬਾਹਰ ਵਿੱਚ ਕਿਸੇ ਦੀ ਕੁਸ਼ਤੀ ਨਹੀਂ ਆਉਣੀ ਬਈ, ਸਿਰਫ ਪੰਜ ਮਿੰਟ ਦਾ ਸਮਾਂ।
ਹਾਂ ਹਾਂ ਹਾਂ, ਬੜੀ ਖੁਸ਼ੀ ਦੀ ਗੱਲ ਹੈ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਸਾਡੇ ਸਤਿਕਾਰਯੋਗ ਐਸ ਸਰਪੰਚ ਸਰਦਾਰ ਸੂਰਤ ਸਿੰਘ ਜੀ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੇ ਵਿੱਚ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਹਿਲੀ ਵਾਰ ਦੇਖਿਆ ਜੇ ਇੰਨੇ ਸਰਪੰਚ ਇਕੱਠੇ ਹੁੰਦੇ ਇੱਥੇ।
ਤਰਨਾ ਅਜਨੌਰ ਆਓ ਭਲਵਾਨ ਬਈ, ਅਸਲਮ ਆ ਗਿਆ।
ਕਮਲ ਬਰਨਾਲਾ ਤੇ ਜਸਵਿੰਦਰ ਖਮਾਣੋ ਆ ਭਲਵਾਨ ਦੀ ਪਰਚੀ ਲੈ ਜਾਓ। ਬਲਦੇਵ ਬਠਿੰਡਾ ਦੇ ਵਿਜੇ ਦੋਰਾਹਾ ਬਾਈ, ਇਹ ਭਲਵਾਨ ਵੀ ਆਓ। ਇਧਰ ਮੋਹਨ ਸਿੰਘ ਜੀ ਸਿਖਾਲੇ ਵਾਲੇ, ਜਿਨ੍ਹਾਂ ਦੀ ਚੌਂਹਠ ਸਾਲ ਦੀ ਉਮਰ ਹੈ, ਆਪਣੀ ਪਿੱਠ ਦੇ ਉੱਤੇ ਦੋ ਕੁਆਂਟਲ ਬੋਰੀ ਚੱਕ ਕੇ ਦਿਖਾਉਣਗੇ। ਦੋ ਕੁਆਂਟਲ ਚਾਲੀ ਕਿਲੋ ਕਹਿੰਦੇ ਵਜਨ ਹੋ ਗਿਆ ਇਸ ਬੋਰੀ ਦਾ। ਜੇ ਆਪਾਂ ਹਿਸਾਬ ਕਿਤਾਬ ਲਾਈਏ, ਆਪਣੀ ਪਿੱਠ ਦੇ ਉੱਤੇ ਬੋਰੀ ਚੱਕ ਕੇ ਦਿਖਾਉਣਗੇ ਬੰਬ ਦੇ ਮਹਾਨ ਕੁਸ਼ਤੀ ਦੰਗਲ ਦੇ ਉੱਤੇ। ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਭਲਵਾਨੀ ਦੇ ਨਾਲ ਨਾਲ ਹੋਰ ਵੀ ਖੇਡਾਂ ਦੇ ਬਹੁਤ ਵਧੀਆ ਰੋਮਾਂਚਕ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ। ਉਧਰੋਂ ਕਰਮਾ ਵੀਰ ਤੇ ਧਰਮਾ ਵੀਰ ਬਹੁਤ ਪਿਆਰੇ ਵੀਰ ਨੇ ਇਸ ਨਗਰ ਦੇ।
ਇੱਕ ਮਿੰਟ ਜੀ। ਹਾਂਜੀ, ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਲੱਖੀ ਸਰਪੰਚ ਸਾਹਿਬ ਜੀ ਅਜਰੌਦ, ਕਿੱਥੇ ਬੈਠੇ ਨੇ ਲੱਖੀ ਸਰਪੰਚ ਸਾਹਿਬ ਜੀ? ਵਾਹ ਜੀ ਵਾਹ, ਦਰਸ਼ਨ ਹੋਏ ਸੀ ਇਹਨਾਂ ਦੇ ਵੀ। ਲੱਖੀ ਸਰਪੰਚ ਸਾਹਿਬ ਜੀ ਅਜਰੌਦ ਵਾਲੇ ਖਾੜੇ ਪਾਸੇ ਵਿੱਚ ਪਹੁੰਚ ਚੁੱਕੇ ਨੇ। ਸਾਡੇ ਸਰਪੰਚ ਤੀਰਥ ਸਿੰਘ ਨਾਲ ਬੜਾ ਭਰਾਵਾਂ ਵਾਲਾ ਪਿਆਰ ਹੈ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਸਾਡੇ ਸਰਦਾਰ ਮਨਪ੍ਰੀਤ ਸਿੰਘ ਜੀ ਕੰਗ, ਜਿਨ੍ਹਾਂ ਨੇ ਵੱਡੇ ਵੱਡੇ ਕੁਸ਼ਤੀ ਦੰਗਲ ਕਰਵਾਏ ਨੇ, ਸਰਦਾਰ ਸਿਕੰਦਰ ਸਿੰਘ ਜੀ ਸਿੰਦਾ ਗਿੱਲਾਂ ਵਾਲੇ, ਉਹਨਾਂ ਨਾਲ ਬੜਾ ਪਿਆਰ ਹੈ ਤੇ ਸਾਡੇ ਜੱਗੀ ਬਗਲੀ ਨਾਲ ਬੜਾ ਪਿਆਰ ਹੈ।
ਮੋਹਨ ਸਿੰਘ ਜੀ ਸਿਖਾਲੇ ਵਾਲੇ ਦੋ ਕੁਆਂਟਲ ਚਾਲੀ ਕਿਲੋ ਦੀ ਬੋਰੀ ਆਪਣੀ ਪਿੱਠ ਤੇ ਚੱਕ ਕੇ ਦਿਖਾ ਰਹੇ ਨੇ ਬੰਬ ਦੇ ਮਹਾਨ ਕੁਸ਼ਤੀ ਦੰਗਲ ਦੇ ਉੱਤੇ। ਤਾੜੀ ਮਾਰ ਦੋ ਜ਼ੋਰਦਾਰ, ਤਾੜੀ ਮਾਰ ਦੋ ਜ਼ੋਰਦਾਰ। ਮੋਹਨ ਸਿੰਘ ਜੀ ਸਿਖਾਲੇ ਵਾਲੇ ਕਹਿੰਦੇ ਅੱਜ ਵੀ ਜਵਾਨੀ ਪਰ ਹੈ, ਯਾਰ ਆਉਂਦਾ ਪੱਟਾਂ ਵਿੱਚ ਉਨੀ ਜਾਨ ਆ, ਭਾਵੇਂ ਉਮਰ ਕਹਿੰਦੇ ਚੌਂਹਠ ਸਾਲ ਦੀ ਹੋ ਗਈ ਹੈ, ਪਰ ਪੱਟਾਂ ਵਿੱਚ ਕਹਿੰਦੇ ਜਵਾਨੀ ਵਾਲੇ ਜ਼ੋਰ ਹੈ। ਇਹ ਨੇ ਮੋਹਨ ਸਿੰਘ ਜੀ, ਜਿਨ੍ਹਾਂ ਦਾ ਸਿਖਾਲਾ ਪਿੰਡ ਹੈ, ਚੌਂਹਠ ਸਾਲ ਦੀ ਉਮਰ ਹੈ, ਆਪਣੀ ਪਿੱਠ ਤੇ ਢਾਈ ਕੁਆਂਟਲ ਦੀ ਬੋਰੀ ਚੱਕੀ ਫਿਰਦੇ ਨੇ।
ਢੋਲੀ ਢੋਲੀ ਬੰਦ ਕਰੋ ਬਈ।
ਇੱਕ ਵਾਰੀ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ, ਤਾੜੀਆਂ ਮਾਰ ਦਿਓ ਜ਼ੋਰਦਾਰ।
ਆਏ ਹੋਏ ਟੱਚ ਬਲਦੇਵ ਸਿੰਘ, ਆਹ ਤਾਂ ਫੋਟੋ ਤੇਰੀ ਬਠਿੰਡੇ ਚਲੀ ਗਈ ਬਾਈ। ਉਧਰ ਮੋਹਨ ਸਿੰਘ ਜੀ ਸਿਆਲਾ, ਬੋਰੀਆਂ ਚੱਕਣੀਆਂ, ਮੁਗਦਰ ਚੱਕਣੇ, ਮੂੰਗਲੀਆਂ ਫੇਰਨੀਆਂ, ਸੌਂਚੀ ਪੱਕੀ ਖੇਡ ਖੇਡਣੀ, ਪੰਸਾਰੀ ਖੇਡਣੀ, ਗੋਲਾ ਸਿੱਟਣਾ, ਇਹ ਸਾਡੀਆਂ ਵਿਰਾਸਤੀ ਖੇਡਾਂ ਨੇ। ਮੋਹਨ ਸਿੰਘ ਜੀ ਸਿਆਲਾ ਢਾਈ ਕੁਆਂਟਲ ਦੀ ਬੋਰੀ ਆਪਣੀ ਪਿੱਠ ਤੇ ਚੱਕ ਕੇ ਦਿਖਾਈ ਹੈ।
ਹੈਲੋ ਬਾਈ, ਆਦੇਸ਼ ਪਹਿਲਵਾਨ ਅਕਾਲ ਖਾੜਾ, ਮਨਦੀਪ ਪਹਿਲਵਾਨ ਦੋਰਾਹਾ ਆਓ ਖਾੜੇ 'ਚ। ਜੀਵਾ ਪਹਿਲਵਾਨ ਸਮਰਾਲਾ, ਲਾਡੀ ਪਹਿਲਵਾਨ ਖਮਾਣੋ ਆਓ, ਚਾਰੋਂ ਪਹਿਲਵਾਨ ਖਾੜੇ 'ਚ ਪਹੁੰਚੋ। ਆਦੇਸ਼ ਪਹਿਲਵਾਨ ਅਕਾਲ ਖਾੜਾ, ਮਨਦੀਪ ਪਹਿਲਵਾਨ ਦੋਰਾਹਾ।
ਵਾਹ ਜੀ ਵਾਹ। ਸਾਡੇ ਸੁਰਗਵਾਸੀ ਸਤਿਕਾਰਯੋਗ ਅਜਮੇਰ ਸਿੰਘ ਜੀ ਬਗਲੀ, ਉੱਘੇ ਸਮਾਜ ਸੇਵਕ, ਉੱਘੇ ਖੇਡ ਪ੍ਰਮੋਟਰ, ਉੱਘੇ ਦਾਨੀ, ਜਿਨ੍ਹਾਂ ਦਾ ਬੈਲ ਗੱਡੀਆਂ ਭਜਾਉਣ ਦੇ ਵਿੱਚ ਬੜਾ ਸ਼ੌਕ ਰਿਹਾ, ਆਪਣੇ ਪੁੱਤਰ ਨੂੰ ਵੱਡਾ ਕਬੱਡੀ ਖਿਡਾਰੀ ਬਣਾਇਆ ਤੇ ਭਲਵਾਨਾਂ ਨੂੰ ਬੜਾ ਮਾਣ ਬਖਸ਼ਿਆ। ਉਹਨਾਂ ਦੇ ਸੁਪੁੱਤਰ ਜੱਗੀ ਬਗਲੀ ਵਾਲੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੇਟੀ ਤੋਂ ਖੁਸ਼ ਹੋ ਕੇ, ਉਹ ਯਾਰ ਉੱਪਰ ਇੱਥੇ ਮੈਂਬਰ ਖੜਾ ਦਿਓ ਜੀ, ਭਲਵਾਨ ਉੱਪਰ ਨਹੀਂ ਚੜ੍ਹਨਾ ਵੀ ਕਿਸੇ ਨੇ।
ਬਾਈ ਜਸਦੇਵ ਸਿੰਘ ਜੀ, ਇੱਥੇ ਇੱਕ ਬੰਦਾ ਖੜਾ ਦਿਓ।
ਬਾਈ ਅਜੂਬ ਪਹਿਲਵਾਨ ਮਾਛੀਵਾੜਾ, ਲੱਖੀ ਪਹਿਲਵਾਨ ਖਮਾਣੋ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਜਾਰਜ ਪਹਿਲਵਾਨ ਚੌਂਤਾ, ਸੁਬਹਾਨ ਪਹਿਲਵਾਨ ਮਲੇਰਕੋਟਲਾ, ਇਹ ਪਹਿਲਵਾਨ ਵੀ ਤਿਆਰ ਰਹੋ। ਸਾਹਿਲ ਪਹਿਲਵਾਨ ਢਿਲਮਾ, ਹਰਸ ਪਹਿਲਵਾਨ ਦੋਰਾਹਾ, ਇਹ ਪਹਿਲਵਾਨ ਵੀ ਤਿਆਰ ਰਹੋ। ਬਾਈ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਵਾਹ ਬਈ ਵਾਹ।
ਕਹਿੰਦਾ ਐਵੇਂ ਨਹੀਂ ਕੋਈ ਮੰਨਦਾ, ਉਹ ਗੱਲ ਮਨਾਉਣੀ ਪੈਂਦੀ ਏ, ਵਿੱਚ ਮੈਦਾਨਾਂ ਆ ਕੇ ਕਲਾ ਦਿਖਾਉਣੀ ਪੈਂਦੀ ਏ, ਵਿੱਚ ਮੈਦਾਨਾਂ ਆ ਕੇ ਜਾਨ ਲਗਾਉਣੀ ਪੈਂਦੀ ਏ।
ਹਾਂ, ਦੀਪਾ ਪਹਿਲਵਾਨ ਜੀ ਪੰਜਾਬ ਪੁਲਿਸ ਉਹ ਵੀ ਪਹੁੰਚੇ ਹੋਏ ਨੇ। ਦੀਪਾ ਪਹਿਲਵਾਨ ਜੀ, ਕੋਈ ਸਮਾਂ ਸੀ ਜਦੋਂ ਜਗਦੇਵ ਪਹਿਲਵਾਨ ਦੀ ਤੂਤੀ ਬੋਲਦੀ ਸੀ, ਪਰ ਮੇਰੇ ਮਨ ਦੇ ਵਿੱਚ ਇੱਕ ਵਹਿਮ ਰਹਿ ਗਿਆ, ਅਸੀਂ ਕਿਤੇ ਇਕੱਠੇ ਨਹੀਂ ਹੋਏ। ਦੋ ਹੱਥ ਦੇਖਣੇ ਸੀ ਜਗਦੇਵ ਪਹਿਲਵਾਨ ਦੇ ਨਾਲ, ਤੇ ਜਗਦੇਵ ਪਹਿਲਵਾਨ ਜੀ ਢਿਲਵਾਂ ਵਾਲੇ ਅਖਾੜੇ ਪਾਸ ਵਿੱਚ ਪਹੁੰਚੇ ਹੋਏ ਨੇ। ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਆਓ ਅਜੂਬ ਪਹਿਲਵਾਨ ਮਾਛੀਵਾੜਾ, ਲੱਖੀ ਪਹਿਲਵਾਨ ਖਮਾਣੋ। ਅਜੂਬ ਪਹਿਲਵਾਨ ਮਾਛੀਵਾੜਾ, ਲੱਖੀ ਪਹਿਲਵਾਨ ਖਮਾਣੋ, ਆਓ ਤਵਿੰਦਰ ਪਹਿਲਵਾਨ ਕੋਲ ਆਓ।
ਵਾਹ ਜੀ ਵਾਹ। ਸਾਡੇ ਤਾਜ ਖਾਨ ਜੀ, ਪਿਆਰਾ ਖਾਨ ਜੀ, ਖੇਮ ਖਾਨ ਜੀ, ਇਸ ਪਰਿਵਾਰ ਦੇ ਵਿੱਚ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਵੀ ਨਗਰ ਦਾ ਸਮਾਗਮ ਹੁੰਦਾ ਹੈ, ਇਸ ਪਰਿਵਾਰ ਦੀ ਸ਼ਮੂਲੀਅਤ ਹੁੰਦੀ ਹੈ, ਹਿੱਸਾ ਪਾਉਂਦੇ ਨੇ, ਦਿਲੋਂ ਧੰਨਵਾਦ ਕਰਦੇ ਹਾਂ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਅੰਕਲ ਜੀ ਪੋਲਾ ਲੰਬਰਦਾਰ ਜੀ ਮਾਨਕੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਜਾਰਜ ਪਹਿਲਵਾਨ ਚੌਂਤਾ, ਸੁਬਹਾਨ ਪਹਿਲਵਾਨ ਮਲੇਰਕੋਟਲਾ, ਇਹ ਪਹਿਲਵਾਨ ਤਿਆਰ ਰਹੋ। ਸਾਹਿਲ ਪਹਿਲਵਾਨ ਢਿਲਮਾ, ਹਰਸ ਪਹਿਲਵਾਨ ਦੋਰਾਹਾ, ਇਹ ਪਹਿਲਵਾਨ ਤਿਆਰ ਰਹੋ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਦੇਖੋ ਕਿਹੜਾ ਜਿੱਤ ਪ੍ਰਾਪਤ ਕਰਦਾ।
ਬਾਈ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਤੀਰਥ ਸਿੰਘ ਜੀ ਸਰਪੰਚ ਸਾਹਿਬ, ਸਰ ਕਹਿੰਦੇ ਆਪਾਂ ਵੱਡੇ ਬੰਦੇ ਨੂੰ ਪੰਜ ਮਹੀਨਿਆਂ ਦਾ ਮੁਖੀ, ਇਸ ਨਗਰ ਦੇ ਵੱਡੇ ਮੁਖੀ ਨੇ। ਇਹਨਾਂ ਦੀ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਇਲਾਕੇ ਦੇ ਸਰਪੰਚ ਪਹੁੰਚੇ ਨੇ ਸਰਦਾਰ ਮਨਜੀਤ ਸਿੰਘ ਜੀ, ਐਕਸ ਸਰਪੰਚ ਸਾਹਿਬ ਨਾਗਰਾ, ਸਰਦਾਰ ਸੰਮਾ ਸਿੰਘ ਜੀ ਮੌਜੂਦਾ ਸਰਪੰਚ ਸਾਹਿਬ ਨਾਗਰਾ, ਉਹਨਾਂ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜਾਰਜ ਚੌਂਤਾ ਤੇ ਸੁਬਹਾਨ ਮਲੇਰਕੋਟਲਾ ਨਾਗਰੇ ਵਾਲੇ ਸਰਪੰਚ ਸਾਹਿਬ ਬਹੁਤ ਸਤਿਕਾਰਯੋਗ ਨੇ, ਗੁਆਂਢ ਪਿੰਡ ਇੱਕ ਨੇ ਨਾਗਰਾ, ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ। ਲੱਖੀ ਵੀਰ ਜਲਾਲ ਵਾਲਾ ਉਹ ਵੀ ਆਇਆ ਆਪਣੀ ਹਾਜ਼ਰੀ ਲੈ ਕੇ।
ਇੱਕ ਮਿੰਟ ਵੀ ਲਓ ਜੀ, ਸਰਦਾਰ ਅਮਰੀਕ ਸਿੰਘ ਜੀ ਡਾਕਟਰ ਫੋਕਲ ਪੁਆਇੰਟ ਤੋਂ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ।
ਲਾਡੀ ਪੰਚ ਸਾਹਿਬ ਜੀ ਲੋਪੋਂ,
ਜੋਰਜ ਚੌਂਤਾ ਦੇ ਸੁਬਾਨ ਮਲੇਰਕੋਟਲਾ, ਆਓ ਵੀ ਭਲਵਾਨ ਭੱਜ ਗਏ। ਸਹਿਲ ਢਿੱਲਵਾਂ ਤੇ ਹਰਸ਼ ਦੋਰਾਹਾ।
ਹਾਂ ਲਾਡੀ ਪੰਚ ਸਾਹਿਬ ਜੀ ਲੋਪੋਂ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਉਹਨਾਂ ਦੇ ਇੱਥੇ ਪਹੁੰਚਣ ਦੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਹਿਲ ਢਿੱਲਵਾਂ ਤੇ ਹਰਸ਼ ਦੋਰਾਹਾ ਬਾਈ, ਹੱਥ ਖੜਾ ਕਰੋ ਭਲਵਾਨ। ਸਹਿਲ ਢਿੱਲਵਾਂ, ਹਰਸ਼ ਦੋਰਾਹਾ।
ਹੈਲੋ, ਕੀ ਕਰੀ ਜਾਂਦੇ ਓਏ? ਤੁਹਾਡੀ ਕੁਸ਼ਤੀ ਹੋਈ ਨਹੀਂ
ਜਗਰੂਪ ਦੋਰਾਹਾ ਤੇ ਰਫੀ ਢਿੱਲਵਾਂ ਬਾਈ। ਜਗਰੂਪ ਦੋਰਾਹਾ, ਰਫੀ ਢਿੱਲਵਾਂ। ਰੋਹਿਤ ਡੂਮਛੇੜੀ ਤੇ ਪ੍ਰੀਤ ਮਲੇਰਕੋਟਲਾ।
ਬਈ? ਉਧਰ ਇੱਕ ਮਿੰਟ ਬਈ, ਬਾਈ ਇੰਦਰਜੀਤ ਸਿੰਘ ਜੀ ਬੰਬ, ਜੱਗਾ ਪਹਿਲਵਾਨ ਜੀ ਤੇ ਲਾਲਾ ਪਹਿਲਵਾਨ ਜੀ ਜੋੜਾ ਮਿਲਾ ਰਹੇ ਨੇ। ਕਿਸੇ ਵੀ ਪਹਿਲਵਾਨ ਦੇ ਮਗਰ ਨਹੀਂ ਘੁੰਮਣਾ, ਜਿਹੜਾ ਪਹਿਲਵਾਨ ਦੇ ਮਗਰ ਘੁੰਮੂਗਾ ਪਹਿਲਵਾਨ ਦੀ ਕੁਸ਼ਤੀ ਨਹੀਂ ਕਰਵਾਈ ਜਾਣੀ। ਪਹਿਲਵਾਨ ਨੋਟ ਕਰੋ ਜੀ।
ਸਹਿਲ ਢਿੱਲਵਾਂ ਤੇ ਅਰਸ਼ ਢਿੱਲਵਾਂ ਆਓ ਬਈ ਭਲਵਾਨ। ਅਰਸ਼ ਦੋਰਾਹਾ ਆਓ ਵਿੱਚ ਖੜੇ ਨੇ।
ਇੱਕ ਇੱਕ ਪਹਿਲਵਾਨੋ ਦੇਖੋ, ਤੁਹਾਡੀ ਬੜੀ ਸ਼ਿਕਾਇਤ ਆਉਂਦੀ ਹੈ ਕਿਉਂਕਿ ਜਿਹੜੇ ਨਾ ਤਾਂ ਭਲਵਾਨੀ ਕਰਦੇ ਨੇ, ਨਾ ਕੋਈ ਗੁਰੂ ਧਾਰਨ ਕੀਤਾ ਤੇ ਲੰਗੋਟਾ ਚੱਕ ਕੇ ਭਲਵਾਨ ਬਣ ਜਾਂਦੇ ਨੇ, ਫਿਰ ਬਾਅਦ ਚ ਗੋਡੀ ਹੱਥ ਲਾ ਕੇ ਰੁਪਈਏ ਮੰਗੀ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਵੀ ਭਲਵਾਨੀ ਦਾ ਘਟਾ ਨਾ ਕਰੋ, ਤੁਸੀਂ ਗੇੜਾ ਲਾਓ। ਕਈ ਦਾਨੀ ਪੁਰਸ਼ ਹੁੰਦੇ ਨੇ, ਬਾਜ ਮਾਰ ਕੇ ਤੁਹਾਡਾ ਮਾਨ ਸਨਮਾਨ।
ਰੋਹਿਤ ਡੂਮਛੇੜੀ ਤੇ ਪ੍ਰੀਤ ਮਲੇਰਕੋਟਲਾ ਬਈ, ਇਹ ਭਲਵਾਨ ਵੀ ਵਿੱਚ ਆਓ।
ਮੰਗਲ ਪਹਿਲਵਾਨ ਜੀ ਕੁਸ਼ਤੀ ਖਾੜਾ ਦੋਰਾਹੇ ਤੋਂ ਵੀ ਆਪਣੇ ਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਦੀਪਾ ਪਹਿਲਵਾਨ ਜੀ ਪੰਜਾਬ ਪੁਲਿਸ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕਾਲੀਆ ਅਖਾੜਾ ਤੇ ਪ੍ਰਿੰਸ ਬਾਬਾ ਫਲਾਈ ਸਾਹਿਬ, ਇਹ ਜੀ ਕਾਲੀਆ ਅਕਾਲ ਅਖਾੜਾ ਤੇ ਪ੍ਰਿੰਸ ਬਾਬਾ ਫਲਾਈ ਸਾਹਿਬ
ਇੱਕ ਮਿੰਟ ਵੀ ਰੈਫਰੀ ਨੋਟ ਕਰੋ। ਹੈਲੋ, ਉਹ ਭਾਈ ਰੈਫਰੀ ਨੋਟ ਕਰੋ, ਕੋਈ ਵੀ ਕੁਸ਼ਤੀ ਬਰਾਬਰ ਨਹੀਂ ਛਡਾਉਣੀ। ਜੇ ਅੱਠ ਦਸ ਮਿੰਟ ਕੁਸ਼ਤੀ ਦਾ ਪੁਆਇੰਟ ਤੇ ਕੁਸ਼ਤੀ ਕਰਵਾ ਦਿਆ ਕਰੋ। ਜੱਗਾ ਭਲਵਾਨ ਜੀ ਪੁਆਇੰਟ ਤੇ ਕੁਸ਼ਤੀ ਕਰਵਾ ਦੀ, ਕਹਿੰਦੇ ਆਰ ਪਾਰ ਸਾਰੀਆਂ ਕੁਸ਼ਤੀਆਂ ਕਰਵਾਉਣੀਆਂ ਨੇ, ਕੋਈ ਕੁਸ਼ਤੀ ਬਰਾਬਰ ਨਹੀਂ ਛਡਾਉਣੀ। ਜੇ ਕੁਸ਼ਤੀ ਬਰਾਬਰ ਰਹਿੰਦੀ ਹੈ ਤਾਂ ਓਲੰਪਿਕ ਸਟਾਈਲ ਆਧਾਰ ਤੇ ਜੇ ਪੁਆਇੰਟਾਂ ਤੇ ਕੁਸ਼ਤੀ ਕਰਵਾ ਕੇ ਜਿੱਤ ਹਾਰ ਜ਼ਰੂਰ ਕਰਵਾਓ। ਇਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਸਾਰੇ।
ਵਿੱਚ ਬਈ। ਇਧਰ ਸਰਦਾਰ ਕਮਲਦੀਪ ਸਿੰਘ ਜੀ ਜੋਰਾ ਭੱਠਾ ਮੁਨਸੀ ਬਹੁਤ ਪਿਆਰੇ ਵੀਰ ਨੇ, ਮੈਂ ਉਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ।
ਨਾਜਰ ਬਾਈ ਜੀ, ਇੱਕ ਜ਼ਰੂਰੀ ਅਨਾਉਂਸਮੈਂਟ ਹੈ, ਜਿਹੜੀ ਸਟੇਜ ਦੇ ਪਿਛਲੇ ਪਾਸੇ ਪਾਣੀ ਵਾਲੀ ਟੈਂਕੀ ਖੜੀ ਹੈ ਨਾ, ਉੱਥੇ ਭਲਵਾਨ ਨਾ ਨਹਾਉਣ ਜੀ। ਸਾਹਮਣੇ ਮੋਟਰ ਤੇ ਜਾ ਕੇ ਭਲਵਾਨ ਨਹਾ ਸਕਦੇ ਨੇ। ਇਹ ਪਾਣੀ ਪੀਣ ਵਾਲਾ ਆਪਾਂ ਨਾ ਖਰਾਬ ਕਰੀਏ, ਇਹ ਸਾਡੀ ਦੰਗਲ ਕਮੇਟੀ ਵੱਲੋਂ ਬੇਨਤੀ ਆ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਦਰਸ਼ਕ ਵੀਰੋ, ਪਿੰਡ ਸੱਜ ਚੁੱਕਾ, ਪਿੰਡ ਬੰਬ, ਜ਼ਿਲ੍ਹਾ ਲੁਧਿਆਣੇ ਦਾ। ਬੜੀ ਦੂਰੋਂ ਦੂਰੋਂ ਨੇ ਤਕੜੇ ਮੱਲ ਆਏ। ਹਰ ਕਦਮ ਤੁਹਾਡਾ ਸਾਡੇ ਸਿਰ ਮੱਥੇ, ਜਿੰਨੇ ਕਦਮ ਸਾਡੇ ਤੁਸੀਂ ਚੱਲ ਆਏ। ਸੋਨੂੰ ਮੰਗਲੀ ਜਾਣਗੇ ਉਹ ਜਿੱਤ ਮੱਲ, ਤੇ ਜਿਹੜੇ ਮਾਰ ਉਸਤਾਦਾਂ ਦੀ ਝੱਲ ਆਏ। ਸੋਨੂੰ ਮੰਗਲੀ ਜਾਣਗੇ ਉਹ ਜਿੱਤ ਮੱਲ, ਤੇ ਜਿਹੜੇ ਮਾਰ ਉਸਤਾਦਾਂ ਦੀ ਝੱਲ ਆਏ, ਤੇ ਜਿਹੜੇ ਮਾਰ ਉਸਤਾਦਾਂ ਦੀ ਝੱਲ ਆਏ। ਵਾਹ ਬਾਈ ਵਾਹ। ਉਹਨਾਂ ਨੇ ਜਿੱਤਾਂ ਪ੍ਰਾਪਤ ਕਰਨੀਆਂ ਨੇ ਜਿਨ੍ਹਾਂ ਨੇ ਚਾਰ ਵਜੇ ਉੱਠ ਕੇ ਡੰਡ ਬੈਠਕਾਂ ਲਾਈਆਂ ਨੇ, ਖੁਰਾਕਾਂ ਖਾਧੀਆਂ ਨੇ, ਉੱਚਾ ਸੁੱਚਾ ਜੀਵਨ ਰੱਖਿਆ, ਆਪਣੇ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ, ਉਹਨਾਂ ਨੇ ਮੈਦਾਨਾਂ ਦੇ ਵਿੱਚ ਜਿੱਤਾਂ ਪ੍ਰਾਪਤ ਕਰਨੀਆਂ ਨੇ।
ਦਰਸ਼ਨ ਸਿੰਘ ਜੀ ਪੱਤਰਕਾਰ ਬਾਉਂਡਰੀ ਵਾਲੇ, ਜਿਨ੍ਹਾਂ ਨੇ ਕੱਲ੍ਹ ਨੂੰ ਅਖਬਾਰ ਵਿੱਚ ਬੰਬ ਪਿੰਡ ਦੇ ਕੁਸ਼ਤੀ ਦੰਗਲ ਦੀ ਗੱਲ ਕਰਨੀ ਹੈ, ਉਹ ਵੀ ਆਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਧਰ ਸਰਦਾਰ ਜਸਦੇਵ ਸਿੰਘ ਜੀ ਕੁੱਤਾ ਬੰਬ ਸਾਡੇ ਵੀਰ ਨੇ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੁੱਤਰ ਰਹਿਣਾ ਵਿੱਚ ਕੈਨੇਡਾ ਨੇ ਸਰਦਾਰ ਜਸਦੇਵ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇਸ ਮਹਾਨ ਕੁਸ਼ਤੀ ਦੰਗਲ ਨੂੰ ਕਰਵਾਉਣ ਲਈ।
ਵਾਹ ਬਈ ਵਾਹ।
ਜਤਨ ਜਤਨ ਫਿਰੋਜ਼ਪੁਰ ਸਾਕੀਰ।
ਇਹ ਵੀ ਪਹੁੰਚੋ ਵੀ ਸਾਡੇ ਐਕਸ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਅਸਬਤ ਸਿੰਘ ਜੀ ਸੱਤਾ, ਬਾਈ ਗੁਰਦੀਪ ਸਿੰਘ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦਾ। ਬਾਈ ਸੁਖਵਿੰਦਰ ਸਿੰਘ ਜੀ ਕੈਨੇਡਾ, ਜਿਨ੍ਹਾਂ ਵੱਲੋਂ ਇਸ ਚੱਲਦੇ ਮਹਾਂਕੁਸ਼ਤੀ ਕੁੰਭ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਪਾਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਨ ਆਫ ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਐਕਸ ਸਰਪੰਚ ਸਾਹਿਬ ਨਾਗਰੇ ਵਾਲੇ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਮਾ ਸਰਪੰਚ ਸਾਹਿਬ ਜੀ ਨਾਗਰੇ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਾਈ ਮਨਪ੍ਰੀਤ ਸਿੰਘ ਜੀ ਕੰਗ ਸਾਹਿਬ ਵੀ ਪਹੁੰਚੇ ਨੇ। ਲੱਖੀ ਸਰਪੰਚ ਸਾਹਿਬ ਜੀ ਅਜਰਾਉਦ ਵਾਲੇ, ਉਹ ਵੀ ਖਾੜੇ ਪਾਸੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।